ਆਏ ਹੋ ਇੱਥੇ, ਤੇ ਉਸ ਦੇ ਬਾਰੇ ਦੱਸ ਦਿਓ।
ਜਲੰਧਰ ਅੱਜ ਵੈਲੈਂਟਾਈਨ ਡੇ ਸੀਗਾ, ਚੌਦਾਂ ਫਰਵਰੀ ਫੁੱਲਾਂ ਦਾ ਦਿਨ ਕਿਹਾ ਜਾਂਦਾ ਹੈ ਔਰ ਇਸ ਦਿਨ ਸਾਰੇ ਹੀ ਪਿਆਰੇ ਇੱਕ ਦੂਜੇ ਦੇ ਪਿਆਰੇ ਆਪਣੇ ਆਪਣੇ ਪਿਆਰਿਆਂ ਨੂੰ ਫੁੱਲ ਦਿੰਦੇ ਆ। ਤੇ ਮੈਂ ਡੇਰਾ ਸੱਚਖੰਡ ਬੱਲਾਂ ਸੰਤ ਨਿਰੰਜਨ ਦਾਸ ਜੀ ਮਹਾਰਾਜ, ਜਿਹੜੇ ਕਿ ਸਮੁੱਚੀ ਮਨੁੱਖਤਾ ਦੇ ਪਿਆਰੇ ਨੇ, ਉਹਨਾਂ ਨੂੰ ਆਪਣੇ ਪਿਆਰ ਦਾ ਫੁੱਲਾਂ ਦਾ ਗੁਲਦਸਤਾ ਦੇ ਕੇ ਆਸ਼ੀਰਵਾਦ ਲਿਆ। ਔਰ ਦੂਸਰਾ, ਅੱਜ ਇੱਥੇ ਅੰਬੇਡਕਰ ਭਵਨ ਜਿਹੜਾ ਨਕੋਦਰ ਰੋਡ ਦੇ ਵਿੱਚ ਹੈ, ਉੱਥੇ ਸੀਪੀਐਫ ਯੂਨੀਅਨ ਦੇ ਪ੍ਰਧਾਨ ਔਰ ਜਿਹੜੀ ਸਾਡੀ ਬਰਾੜ ਕਮਿਊਨਿਟੀ ਹੈਗੀ, ਸ਼ਡਿਊਲ ਕਾਸਟ ਭਾਈਚਾਰੇ ਚ ਆਉਂਦੀ ਹੈ, ਉਹਨਾਂ ਵੱਲੋਂ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੂੰ ਭਾਰਤੀ ਸੰਵਿਧਾਨ ਦੇ ਉੱਤੇ ਚਰਚਾ ਲਈ, ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ ਤੇ ਪਾਰਟੀਸਪੇਟ ਕਰਨ ਲਈ ਪੁੱਜਾ।
ਪ੍ਰਤਾਪ ਬਾਜਵਾ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ, ਕੀ ਲੱਗਦਾ?
ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਆ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ।
ਨਹੀਂ, ਪਰ ਤੁਹਾਨੂੰ ਵੀ ਪਾਰਟੀ ਬਣਾਇਆ ਗਿਆ ਹੈ ਨਾ ਵਿੱਚ।
ਹਾਂ, ਉਹਦੀ ਤਰੀਕ ਮੈਨੂੰ ਪਤਾ ਲੱਗਿਆ ਸੋਲਾਂ ਆ ਤੇ ਜਿਹੜਾ ਵੀ ਪੰਜਾਬ ਦੇ ਵਿੱਚ ਹੰਕਾਰ ਦੇ ਵਿੱਚ ਦੂਜੀਆਂ ਬਰਾਦਰੀਆਂ ਨੂੰ, ਖਾਸ ਤੌਰ ਤੇ ਜਿਹੜੇ ਭਾਈਚਾਰੇ ਮਜਲੂਮ ਗਿਣੇ ਗਏ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਿਕਸ਼ਨਰੀ 'ਚ ਗਰੀਬ ਸਿੱਖ ਨੇ, ਅਗਰ ਉਹਨਾਂ ਨੂੰ ਕੋਈ ਚੁਣੌਤੀ ਦੇ ਕੇ ਲਲਕਾਰੇਗਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਉਹਨਾਂ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ ਤੇ ਟੱਕਰਦਾ ਰਹੂਗਾ।
ਜੀ। ਇਸ ਤੋਂ ਪਹਿਲਾਂ ਵੀ ਰਾਜੇ ਨੇ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀ, ਉਹਨਾਂ ਨੂੰ ਵੀ ਤੁਸੀਂ ਬੁਲਾਇਆ ਸੀ।
ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission
ਜੀ
ਦੇ ਜਿਹੜੇ ਦਾਇਰੇ ਆ, ਉਹ S C S T Prevention of Atrocity Act ਉਨਾਸੀ, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ ਤਿੰਨ ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ। ਧੰਨਵਾਦ।
ਆਏ ਹੋ ਇੱਥੇ, ਤੇ ਉਸ ਦੇ ਬਾਰੇ ਦੱਸ ਦਿਓ।
ਜਲੰਧਰ ਅੱਜ ਵੈਲੈਂਟਾਈਨ ਡੇ ਸੀਗਾ, ਚੌਦਾਂ ਫਰਵਰੀ ਫੁੱਲਾਂ ਦਾ ਦਿਨ ਕਿਹਾ ਜਾਂਦਾ ਹੈ ਔਰ ਇਸ ਦਿਨ ਸਾਰੇ ਹੀ ਪਿਆਰੇ ਇੱਕ ਦੂਜੇ ਦੇ ਪਿਆਰੇ ਆਪਣੇ ਆਪਣੇ ਪਿਆਰਿਆਂ ਨੂੰ ਫੁੱਲ ਦਿੰਦੇ ਆ। ਤੇ ਮੈਂ ਡੇਰਾ ਸੱਚਖੰਡ ਬੱਲਾਂ ਸੰਤ ਨਿਰੰਜਨ ਦਾਸ ਜੀ ਮਹਾਰਾਜ, ਜਿਹੜੇ ਕਿ ਸਮੁੱਚੀ ਮਨੁੱਖਤਾ ਦੇ ਪਿਆਰੇ ਨੇ, ਉਹਨਾਂ ਨੂੰ ਆਪਣੇ ਪਿਆਰ ਦਾ ਫੁੱਲਾਂ ਦਾ ਗੁਲਦਸਤਾ ਦੇ ਕੇ ਆਸ਼ੀਰਵਾਦ ਲਿਆ। ਔਰ ਦੂਸਰਾ, ਅੱਜ ਇੱਥੇ ਅੰਬੇਡਕਰ ਭਵਨ ਜਿਹੜਾ ਨਕੋਦਰ ਰੋਡ ਦੇ ਵਿੱਚ ਹੈ, ਉੱਥੇ ਸੀਪੀਐਫ ਯੂਨੀਅਨ ਦੇ ਪ੍ਰਧਾਨ ਔਰ ਜਿਹੜੀ ਸਾਡੀ ਬਰਾੜ ਕਮਿਊਨਿਟੀ ਹੈਗੀ, ਸ਼ਡਿਊਲ ਕਾਸਟ ਭਾਈਚਾਰੇ ਚ ਆਉਂਦੀ ਹੈ, ਉਹਨਾਂ ਵੱਲੋਂ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੂੰ ਭਾਰਤੀ ਸੰਵਿਧਾਨ ਦੇ ਉੱਤੇ ਚਰਚਾ ਲਈ, ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ ਤੇ ਪਾਰਟੀਸਪੇਟ ਕਰਨ ਲਈ ਪੁੱਜਾ।
ਪ੍ਰਤਾਪ ਬਾਜਵਾ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ, ਕੀ ਲੱਗਦਾ?
ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਆ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ।
ਨਹੀਂ, ਪਰ ਤੁਹਾਨੂੰ ਵੀ ਪਾਰਟੀ ਬਣਾਇਆ ਗਿਆ ਹੈ ਨਾ ਵਿੱਚ।
ਹਾਂ, ਉਹਦੀ ਤਰੀਕ ਮੈਨੂੰ ਪਤਾ ਲੱਗਿਆ ਸੋਲਾਂ ਆ।
ਜੀ।
ਤੇ ਜਿਹੜਾ ਵੀ ਪੰਜਾਬ ਦੇ ਵਿੱਚ ਹੰਕਾਰ ਦੇ ਵਿੱਚ ਦੂਜੀਆਂ ਬਰਾਦਰੀਆਂ ਨੂੰ, ਖਾਸ ਤੌਰ ਤੇ ਜਿਹੜੇ ਭਾਈਚਾਰੇ ਮਜਲੂਮ ਗਿਣੇ ਗਏ, ਜਿਹੜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਿਕਸ਼ਨਰੀ 'ਚ ਗਰੀਬ ਸਿੱਖ ਨੇ, ਅਗਰ ਉਹਨਾਂ ਨੂੰ ਕੋਈ ਚੁਣੌਤੀ ਦੇ ਕੇ ਲਲਕਾਰੇਗਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਉਹਨਾਂ ਨੂੰ ਸੱਜਰੇ ਸ਼ਰੀਕ ਬਣ ਕੇ ਟੱਕਰੇਗਾ ਤੇ ਟੱਕਰਦਾ ਰਹੂਗਾ।
ਇਸ ਤੋਂ ਪਹਿਲਾਂ ਵੀ ਰਾਜੇ ਨੇ ਵੀ ਇਸ ਤਰ੍ਹਾਂ ਦੇ ਬਿਆਨ ਆਏ ਸੀ, ਉਹਨਾਂ ਨੂੰ ਵੀ ਤੁਸੀਂ ਬੁਲਾਇਆ ਸੀ।
ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission
ਜੀ
ਦੇ ਜਿਹੜੇ ਦਾਇਰੇ ਆ, ਉਹ S C S T Prevention of Atrocity Act ਉਨਾਸੀ, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ ਤਿੰਨ ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ। ਧੰਨਵਾਦ।